ਸੋ ਅੰਮ੍ਰਿਤਪਾਲ ਦੇ ਪਿਤਾ ਜਿਹਨਾਂ ਨੂੰ ਭਰਵਾਂ ਜਿਹੜਾ ਹੁੰਗਾਰਾ ਮਿਲ ਰਿਹਾ। ਤਰਸੇਮ ਜੀ, ਜਿਸ ਤਰ੍ਹਾਂ ਦੇ ਨਾਲ ਅੱਜ ਰੋਡ ਸ਼ੋਅ ਕੱਢਿਆ ਗਿਆ, ਸੰਗਤਾਂ ਜਿਹੜੀਆਂ ਜੈਕਾਰਾ ਲਾ ਕੇ ਅਰਦਾਸਾਂ ਕਰਕੇ ਅਪੀਲ ਕਰ ਰਹੀਆਂ ਨੇ ਕਿ ਜਿੱਤ ਹੋਵੇ ਤੇ ਸਿੱਖ ਪੰਥ ਦੇ ਮੁੱਦੇ ਜਿਹੜੇ ਉਹ ਚੁੱਕੇ ਜਾਣ।
ਇਹ ਜੀ ਪਹਿਲਾਂ ਤੇ ਅਸੀਂ ਅਕਾਲ ਪੁਰਖ ਵਾਹਿਗੁਰੂ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ, ਗੁਰੂ ਸਾਹਿਬ ਦਾ, ਕਿ ਜਿਹੜਾ ਸੰਗਤਾਂ ਨੂੰ ਇੰਨਾ ਉਤਸ਼ਾਹ ਬਖਸ਼ਿਆ। ਇਹ ਸਾਰਾ ਕਾਰਜ ਗੁਰੂ ਮਹਾਰਾਜ ਮੈਨੂੰ ਲੱਗਦਾ ਅਗਵਾਈ ਖੁਦ ਹੀ ਕਰ ਰਹੇ ਆ ਕਿ ਇਹਨਾਂ ਸਾਰੀਆਂ ਜਥੇਬੰਦੀਆਂ, ਧੜੇਬੰਦੀਆਂ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕ ਇਕੱਠੇ ਹੋ ਰਹੇ ਆ ਤੇ ਇਹ ਕੋਈ ਗੁਰੂ ਦਾ ਵਰਤਾਰਾ ਹੀ ਹੈ ਜੀ।
ਰੋਡ ਸ਼ੋਅ ਅਸੀਂ ਅ- ਅਕਸਰ ਸਿਆਸੀ ਪਾਰਟੀਆਂ ਦੇ ਵੇਖਦੇ ਹਾਂ, ਵੱਖਰੇ ਤਰੀਕੇ ਨਾਲ ਹੁੰਦੇ ਆ, ਡੀਜੇ ਲੱਗੇ ਹੁੰਦੇ ਆ ਜਾਂ ਸਪੀਚ ਕੀਤੀ ਜਾਂਦੀ ਹੈ ਬਾਰ-ਬਾਰ, ਪਰ ਇੱਥੇ ਜਿਹੜਾ ਗੁਰਬਾਣੀ ਚੱਲ ਰਹੀ ਹੈ, ਲੰਗਰ ਵਰਤਾਇਆ ਜਾ ਰਿਹਾ ਹੈ, ਜਲ ਛਕਾਇਆ ਜਾ ਰਿਹਾ ਸੰਗਤਾਂ ਨੂੰ।
ਇਹ ਸਾਨੂੰ ਜੀ ਓਟ ਆਸਰੇ ਗੁਰੂ ਦਾ ਤੇ ਸੰਗਤਾਂ ਦਾ ਸਹਿਯੋਗ ਆ। ਸਾਨੂੰ ਇਹੋ ਜਿਹੇ ਜਿਹੜੇ ਉਸ ਉਸੇ ਚੀਜ਼ ਚੋਂ ਦਾ ਸਮਾਜ ਨੂੰ ਬਾਹਰ ਕੱਢਣਾ ਚਾਹੁੰਦੇ ਹਾਂ ਕਿ ਅਸੀਂ ਗੁਰੂ ਨਾਲ ਜੋੜਨਾ ਚਾਹੁੰਦੇ ਹਾਂ ਤੇ ਅਸੀਂ ਗੁਰੂ ਦੀ ਗੱਲ ਕਰਾਂਗੇ, ਗੁਰੂ ਦੇ ਆਸੇ ਅਨੁਸਾਰ ਚੱਲਾਂਗੇ ਤਾਂ ਹੀ ਅਸੀਂ ਸਮਾਜ ਨੂੰ ਕੋਈ ਚੰਗੀ ਸੇਧ ਦੇ ਸਕਾਂਗੇ। ਜੋ ਸਾਡੀ ਨੌਜਵਾਨੀ ਨੂੰ ਸੱਭਿਆਚਾਰ ਦੇ ਨਾਂ ਦੇ ਉੱਤੇ ਪਤਿਤ ਕੀਤਾ ਜਾ ਰਿਹਾ ਸੀ, ਉਹ ਉਸ ਉਹਨੂੰ ਉਹਨੂੰ ਠੱਲ ਪਾਉਣ ਵਾਸਤੇ ਸਾਨੂੰ ਸਾਦਗੀ ਵਾਲੇ ਜਿਹੜੇ ਗੁਰੂ ਨਾਲ ਜੋੜਨ ਵਾਲੇ ਇਹੋ ਜਿਹੇ ਪ੍ਰੋਗਰਾਮ ਲੈ ਕੇ ਚੱਲਣਾ ਚਾਹੀਦਾ।
ਚੋਣ ਨਿਸ਼ਾਨ ਤੁਹਾਨੂੰ ਇੱਕ ਬਹੁਤ ਖੂਬਸੂਰਤ ਮਿਲਿਆ, ਕਿਉਂਕਿ ਅਕਸਰ ਮਾਈਕ ਤੇ ਜਿਹੜੇ ਗੱਲ ਕਰਦੇ ਨਜ਼ਰ ਆਉਂਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਰੀ, ਉਹਨਾਂ ਨੂੰ ਦੱਸਿਆ ਸੀਗਾ ਕਿ ਚੋਣ ਨਿਸ਼ਾਨ ਮਿਲ ਗਿਆ ਜਾਂ ਗੱਲ ਹੋਈ ਹੈ ਤੁਹਾਡੀ?
ਨਹੀਂ, ਅਜੇ ਉਹਨਾਂ ਨੂੰ ਕੋਈ ਸ਼ਾਇਦ ਇਹ ਖਬਰ ਨਹੀਂ ਪਹੁੰਚੀ ਹੋਊਗੀ, ਪਰ ਮਾਇਕ ਨਾਲ ਕੀ ਹੈ ਕਿ ਪੰਜਾਬੀਆਂ ਦੀ ਆਵਾਜ਼ ਜਿਹੜੀ ਦਿੱਲੀ ਸੰਸਦ ਤੱਕ ਹੈ ਪਹੁੰਚਾਈ ਜਾਊਗੀ ਤੇ ਐਂ ਧੜੱਲੇ ਨਾਲ, ਤੇ ਪੰਜਾਬੀਆਂ ਦੇ ਦੁੱਖ ਸੁੱਖਾਂ ਦਾ ਜੋ ਮਸਲਾ ਉਹ ਹੱਲ ਕਰਨਗੇ। ਇਹ ਇੰਨੀ ਸਾਨੂੰ ਉਮੀਦ ਹੈ ਕਿ ਜੋ ਪੰਜਾਬੀ ਨੌਜਵਾਨ ਨਸ਼ਿਆਂ 'ਚ ਵਹਿ ਰਹੇ ਆ, ਉਹਨਾਂ ਤੇ ਉਹ ਜਿਹੜਾ ਛੇਵਾਂ ਦਰਿਆ ਵਗ ਰਿਹਾ ਉਹਨੂੰ ਬੰਨ੍ਹ ਲਾਇਆ ਜਾਊਗਾ।
ਚੋਣ ਮੈਨੀਫੈਸਟੋ ਤੇ ਕੁਝ ਤਿਆਰ ਕੀਤਾ ਹੈ ਜਾਂ ਕੀ ਏਜੰਡਾ ਰਹੇਗਾ ਜਿੱਤਣ ਤੋਂ?
ਨਹੀਂ ਜੀ, ਇਹ ਤੇ ਬਾਕੀ ਤੇ ਸਾਰਾ ਕੁਝ ਸੰਗਤਾਂ ਜੋ ਜਿੱਦਾਂ ਦਾ ਸੰਗਤਾਂ ਦਾ ਹੁਕਮ ਹੋਊਗਾ, ਸੰਗਤਾਂ ਦੇ ਸਹਿਯੋਗ ਨਾਲ ਹੋਊਗਾ। ਆਪਣਾ ਕੋਈ ਚੋਣ ਮੈਨੀਫੈਸਟੋ ਉਹਦਾ ਉਹ ਪਾਰਟੀਆਂ ਨੂੰ ਲਾਰੇ ਲੱਪੇ ਵਾਲਾ ਨਹੀਂਗਾ। ਆਹ ਆਪਾਂ ਤੇ ਜੋ ਗਰਾਊਂਡ ਤੇ ਕੰਮ ਉਹ ਦਿਖਦਾ ਹੋਊਗਾ ਉਹ ਕੀਤਾ ਜਾਊਗਾ ਜੀ।
ਸੋ ਇੱਕ ਪਾਸੇ ਸਰਕਾਰ ਨੇ ਜਦੋਂ ਗ੍ਰਿਫਤਾਰੀਆਂ ਕੀਤੀਆਂ ਸੀਗੀਆਂ ਉਸ ਵੇਲੇ ਤਾਂ ਇੱਕ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਅੱਜ ਜਿਹੜਾ ਇਕੱਠ ਦੇਖਦੇ ਹੋ, ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਖਾਸ ਤੌਰ ਤੇ ਕੀ ਅਪੀਲ ਕਰਦੀਆਂ ਨੇ? ਜੋ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਕਰਦੀ ਰਹੀਆਂ, ਉਹੀ ਅਪੀਲ ਤੁਹਾਨੂੰ ਕਰ ਰਹੀਆਂ ਨੇ?
ਸੰਗਤਾਂ ਦੇ ਮਨ 'ਚ ਉਸ ਟਾਈਮ ਤੇ ਵੀ ਉਹਨਾਂ ਪ੍ਰਤੀ ਬਹੁਤ ਪਿਆਰ ਸਤਿਕਾਰ ਸੀ, ਲੇਕਿਨ ਇਹ ਕੁਝ ਪੋਲੀਟੀਕਲ ਪਾਰਟੀਆਂ ਕੁਝ ਰਲ ਕੇ ਉਹਨਾਂ ਨੂੰ ਬਦਨਾਮ ਕਰਕੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਸਾਡੀ ਜਿਹੜੀ ਰਾਜਨੀਤੀ ਗੰਦੀ ਰਾਜਨੀਤੀ ਅਸੀਂ ਕਰ ਰਹੇ, ਲੋਕਾਂ ਨੂੰ ਵੰਡੀਆਂ ਪਾਉਣ ਦੀ, ਫਿਰਕੂ ਕਰਨ ਦੀ, ਉਹ ਨਹੀਂ ਚੱਲਣ ਵਾਲੀ। ਇਸ ਕਰਕੇ ਉਹਨਾਂ ਸਾਰਿਆਂ ਰਲ ਮਿਲ ਕੇ ਉਹਨੂੰ ਜੇਲ੍ਹ ਸੁੱਟਤਾ ਸੀ। ਪਰ ਸੰਗਤਾਂ ਦੇ ਮਨ 'ਚ ਜਿਹੜਾ ਪਿਆਰ ਸੀ ਨਾ, ਉਹ ਤੁਸੀਂ ਅੱਜ ਦੇਖ ਰਹੇ ਜੋ ਉਹ ਦਿਨੋਂ ਦਿਨ ਵੱਧ ਰਿਹਾ। ਇੱਕ ਸਾਰੇ ਲੋਕ ਜਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਪਿਆਰ ਕਰਦੇ, ਇਸ ਕਰਕੇ ਉਹਨਾਂ ਨੂੰ ਪਤਾ ਕਿ ਉਹ ਸਾਡੇ ਵਾਸਤੇ ਸੀ। ਇਹ ਸੱਚਾਈ ਦੀ ਜਿੱਤ ਹੈ ਜੀ।
ਸੁਖਬੀਰ ਬਾਦਲ ਕਹਿੰਦੇ ਨੇ ਕਿ ਬੰਦੀ ਸਿੰਘ ਉਹ ਨਹੀਂ ਜਿਹੜੇ ਕਿ ਇੱਕ ਸਾਲ ਪਹਿਲਾਂ ਨਜ਼ਰਬੰਦ ਕੀਤੇ ਗਏ, ਬੰਦੀ ਸਿੰਘ ਉਹ ਆ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਤੇ ਪੰਥਕ ਪਾਰਟੀ ਜਿਹੜੀ ਇੱਕ ਸੌ ਤਿੰਨ ਸਾਲ ਪੁਰਾਣੀ ਸ਼੍ਰੋਮਣੀ ਅਕਾਲੀ ਦਲ ਹੈ। ਸੋ ਇਸ ਬਿਆਨ ਤੇ ਕੀ ਲੱਗਦਾ, ਪਹਿਲਾਂ ਸਹਿਯੋਗ ਮਿਲ ਰਿਹਾ ਸੀਗਾ? ਕਿਉਂਕਿ ਜਦੋਂ ਗ੍ਰਿਫਤਾਰੀਆਂ ਹੋਈਆਂ ਸਾਰੀਆਂ ਸਿਆਸੀ ਪਾਰਟੀਆਂ ਨੇ ਵੀ ਸਹਿਯੋਗ ਕੀਤਾ ਕਿ ਗਲਤ ਹੋਇਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ, ਪਰ ਹੁਣ ਚੋਣਾਂ ਮੌਕੇ ਕੀ ਲੱਗਦਾ ਨਹੀਂ ਕਿ ਰੁਖ ਬਦਲ ਗਿਆ?
ਨਹੀਂ, ਇਹ ਜੀ ਮੈਨੂੰ ਤੇ ਉਹਨਾਂ ਦੇ ਬਿਆਨਾਂ ਤੇ ਜਾਂ ਉਹਨਾਂ ਦੇ ਜਿਹੜੇ ਉਹ ਸੋਚ ਹੈ ਉਹਨਾਂ ਦੀ ਉੱਤੇ ਇੱਕ ਬੜੀ ਅਫਸੋਸ ਹੁੰਦਾ ਕਿ ਜੇ ਤੀਹ ਪੈਂਤੀ ਸਾਲ ਤੋਂ ਜਿਹੜੇ ਬੰਦੀ ਸਿੰਘ ਸੀਗੇ ਤੇ ਉਹਨਾਂ ਤੋਂ ਬਾਅਦ ਤੁਸੀਂ ਤਿੰਨ ਤਿੰਨ ਸਰਕਾਰ ਜਿਹੜੇ ਤਿੰਨ ਤਿੰਨ ਸਰਕਾਰਾਂ ਤੁਸੀਂ ਭੋਗੀਆਂ, ਉਸ ਟਾਈਮ ਤੇ ਤੁਸੀਂ ਜੇ ਉਹ ਬੰਦੀ ਸਿੰਘ ਉਹ ਸੀਗੇ ਤਾਂ ਉਹਨਾਂ ਨੂੰ ਛੁਡਾ ਲੈਂਦੇ ਹੈਂ। ਇਹ ਤਾਂ ਹੁਣ ਸੰਗਤ ਨੂੰ ਸੰਗਤ ਦੇਖ ਰਹੀ ਹੈ ਕਿ ਕਿਹੜੇ ਬੰਦੀ ਸਿੰਘ ਆ। ਸਾਡੇ ਲਈ ਤਾਂ ਸਾਰੇ ਬੰਦੀ ਸਿੰਘ ਉਹ ਸਤਿਕਾਰ ਤੇ ਆ। ਅਸੀਂ ਤਾਂ ਉਹਨਾਂ ਵਾਸਤੇ ਵੀ ਦਿਨ ਰਾਤ ਇੱਕ ਕਰਕੇ ਲੜਾਂਗੇ। ਅਸੀਂ ਤਾਂ ਚਾਹੁੰਦੇ ਕਿ ਉਹ ਇਹਨਾਂ ਤੋਂ ਵੀ ਪਹਿਲਾਂ ਛੁੱਟਣ, ਤੇ ਇਸ ਕਰਕੇ ਸਾਡੇ ਵਾਸਤੇ ਤੇ ਸਤਿਕਾਰ ਤੇ ਆ ਬੰਦੀ ਸਿੰਘ। ਲੇਕਿਨ ਉਹਨੂੰ ਮੈਂ ਸੋਚਦਾ ਕਿ ਰਾਜਨੀਤੀ ਨਾ ਕਰੋ, ਰੋਟੀਆਂ ਨਾ ਸੇਕੋ ਉਹਨਾਂ ਦੇ ਨਾਂ ਤੇ, ਬੰਦੀ ਸਿੰਘਾਂ ਦੇ ਨਾਂ ਤੇ, ਬੇਅਦਬੀ ਦੇ ਨਾਂ ਤੇ, ਨੌਜਵਾਨੀ ਨਸ਼ਿਆਂ ਦੇ ਨਾਂ ਤੇ। ਇਸ ਕਰਕੇ ਕੋਈ ਕੰਮ ਕਰਕੇ ਦਿਖਾਓ ਲੋਕਾਂ ਨੂੰ, ਤਾਂ ਹੀ ਲੋਕ ਤੁਹਾਡੇ ਤੇ, ਤੁਹਾਡਾ ਵਿਸ਼ਵਾਸ ਤੁਸੀਂ ਖੋ ਚੁੱਕੇ ਜੋ। ਹੁਣ ਤੁਸੀਂ ਜੋ ਮਰਜ਼ੀ ਬੋਲੀ ਜਾਓ, ਲੋਕ ਤੁਹਾਡੇ ਤੇ ਵਿਸ਼ਵਾਸ ਕਰਨ ਵਾਲੇ ਨਹੀਂ।
ਇੱਕ ਪਾਸੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੈ, ਜੋ ਦਾਅਵਾ ਕਰਦੇ ਨੇ ਕਿ ਅਸੀਂ ਤੇ ਲੱਖਾਂ ਦੀ ਲੀਡ ਲੈ ਕੇ ਜਾਵਾਂਗੇ। ਦੂਜੇ ਪਾਸੇ ਕੀ ਲੱਗਦਾ ਕਿ ਜਿਸ ਤਰ੍ਹਾਂ ਨਾਲ ਹੁੰਗਾਰਾ ਮਿਲ ਰਿਹਾ, ਪੰਥਕ ਸੀਟ ਦਾ ਦਾਅਵਾ ਕੀਤਾ ਜਾਂਦਾ ਪਿਆ, ਸੋ ਆਉਣ ਵਾਲਾ ਸਮਾਂ ਕੀ ਦੱਸੂ?
ਨਹੀਂ, ਦਾਅਵੇ ਕਰਨੇ ਵੱਖਰੀ ਗੱਲ ਹੁੰਦੀ ਹੈ ਜੀ। ਇਹ ਤੇ ਲੋਕਾਂ ਦੇ ਪਿਆਰ, ਲੋਕਾਂ ਨੇ ਇਹ ਇੱਕ ਤਰੀਕ ਨੂੰ ਫੈਸਲਾ ਕਰ ਦੇਣਾ। ਇਸ ਕਰਕੇ ਆਪਾਂ ਦਾਅਵਾ ਨਹੀਂ ਕਰਦੇ। ਸਾਨੂੰ ਵਾਹਿਗੁਰੂ ਦਾ ਤੇ ਸੰਗਤਾਂ ਤੇ ਪੂਰਨ ਭਰੋਸਾ ਵਾ ਕਿ ਇਹ ਮਾਮਲਾ ਮੋਰਚਾ ਫਤਿਹ ਹੀ ਆ, ਤੇ ਚਲੋ ਆਉਣ ਵਾਲੇ ਬਹੁਤ ਵੱਡੀ ਲੀਡ ਨਾਲ ਜਿੱਤ ਹੋਊਗੀ। ਵਾਹਿਗੁਰੂ ਜੀ ਕਾ
ਖਡੂਰ ਸਾਹਿਬ ਹਲਕੇ ਦੇ ਹੋਰ ਕਿਹੜੇ ਕਿਹੜੇ ਮੁੱਦੇ ਦੇਖੇ, ਕਿਉਂਕਿ ਨਸ਼ੇ ਦਾ ਮੁੱਦਾ ਹਰ ਪਾਸੇ ਹੈ, ਹੋਰ ਕਿਹੜੇ ਮੁੱਦੇ ਜਿਹੜੇ ਖਡੂਰ ਸਾਹਿਬ ਹਲਕੇ ਨੂੰ ਜੋ ਲੋੜ ਆ ਹੱਲ ਹੋਣ?
ਨਹੀਂ, ਜਿਹੜੇ ਇਹ ਖਾਲੀ ਖਡੂਰ ਸਾਹਿਬ ਹਲਕੇ ਦੇ ਨਹੀਂ, ਪੂਰੇ ਪੰਜਾਬੀਆਂ ਦੀ ਇੱਕ ਵੱਡੀ ਡਿਮਾਂਡ ਜਿਹੜਾ ਨਸ਼ਿਆਂ ਦਾ ਮੁੱਦਾ, ਬੇਅਦਬੀ ਦਾ ਮੁੱਦਾ ਵਾ, ਬੰਦੀ ਸਿੰਘਾਂ ਦਾ ਮੁੱਦਾ, ਇਹ ਸਾਡੇ ਤਿੰਨ ਮੁੱਦੇ ਤੇ ਬਹੁਤ ਅਹਿਮ ਆ ਸਾਡੇ ਪੰਜਾਬੀਆਂ ਲਈ। ਉਦੋਂ ਬਾਅਦ ਜੋ ਜਿੱਦਾਂ ਦੇ ਹਾਲਾਤ, ਜਿੱਦਾਂ ਦੀਆਂ ਲੋੜਾਂ ਹੋਣਗੀਆਂ, ਮੇਰੇ ਖਿਆਲ ਉਹਦੇ ਹਿਸਾਬ ਨਾਲ ਕੰਮ ਕੀਤਾ ਜਾਊ। ਪਹਿਲਾਂ ਕੋਈ ਸਮੇਂ ਤੋਂ ਪਹਿਲਾਂ ਕਹਿਣੀਆਂ ਗੱਲਾਂ ਜਿਹੜੀਆਂ, ਮੇਰੇ ਖਿਆਲ ਉਹ ਕੋਈ ਏਡੇ ਮਾਇਨੇ ਨਹੀਂ ਰੱਖਦੀਆਂ। ਤੇ ਇਸ ਕਰਕੇ ਅਸੀਂ ਜਿਹੜਾ ਸਾਡਾ ਸਾਡੀ ਧਿਆਨ ਜਿਹੜਾ ਸਾਡੇ ਧਿਆਨ ਹੈ ਤੇ ਤਿੰਨ ਮੁੱਦੇ ਜਿਹੜੇ ਆ ਬਹੁਤ ਵੱਡੇ ਆ ਸਾਡੇ ਲਈ।
ਸਿੱਖ ਸੰਗਤਾਂ ਨੂੰ ਕੀ ਅਪੀਲ ਕਰਦੇ ਹੋ ਜੋ ਬਾਹਰ ਬੈਠੀਆਂ ਨੇ, ਜੋ ਤੁਹਾਨੂੰ ਦੇਖਦੀਆਂ ਨੇ, ਸੁਣਦੀਆਂ ਨੇ, ਉਹਨਾਂ ਨੂੰ ਕੀ ਅਪੀਲ ਹੈ ਕਿ ਕੀ ਵਿਸ਼ਵਾਸ ਦਿਵਾਉਂਦੇ ਹੋ?
ਸਿੱਖ ਸੰਗਤਾਂ ਦਾ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਦੇਸ਼ਾਂ ਵਿਦੇਸ਼ਾਂ 'ਚ, ਪੰਜਾਬ ਪੰਜਾਬ ਤੋਂ ਬਾਹਰੋਂ ਬੈਠ ਕੇ ਵੀ ਉਹ ਸਾਡਾ ਸਹਿਯੋਗ ਕਰ ਰਹੇ ਆ, ਸਹਿਯੋਗ ਕਰ ਰਹੇ ਆ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅੱਗੇ ਵੀ ਇਹ ਉਮੀਦ ਕਰਦੇ ਹਾਂ ਕਿ ਉਹ ਇੱਦਾਂ ਸਾਨੂੰ ਸਹਿਯੋਗ ਦਿੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਜਿਸ ਤਰ੍ਹਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੋ ਚੋਣ ਲੜ ਰਹੇ ਆ ਆਜ਼ਾਦ ਹਲਕਾ ਖਡੂਰ ਸਾਹਿਬ ਤੋਂ, ਸੋ ਅੰਮ੍ਰਿਤਪਾਲ ਦੇ ਪਿਤਾ ਜਿਨ੍ਹਾਂ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਪੰਜਾਬ ਦੇ ਜਿਹੜੇ ਮੁੱਦੇ ਚੁੱਕੇ ਜਾਣਗੇ, ਸਿਰਫ ਹਲਕਾ ਖਡੂਰ ਸਾਹਿਬ ਦੇ ਹੀ ਨਹੀਂ, ਨਸ਼ਿਆਂ ਦਾ ਮੁੱਦਾ, ਬੰਦੀ ਸਿੰਘਾਂ ਦਾ ਮੁੱਦਾ ਤੇ ਹੋਰ ਪੰਥਕ ਮੁੱਦੇ ਜਿਸ ਉੱਤੇ ਸਰਕਾਰਾਂ ਡਾਕੇ ਮਾਰੀਆਂ ਨੇ, ਸੋ ਇਹਨਾਂ ਉੱਤੇ ਜਿਹੜਾ ਧਿਆਨ ਦਿੱਤਾ ਜਾਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਕਿਸ ਦੀ ਸਰਕਾਰ ਬਣਦੀ ਹੈ, ਇੱਕ ਜੂਨ ਨੂੰ ਪਤਾ ਲੱਗ ਜਾਏਗਾ, ਪਰ ਅੰਮ੍ਰਿਤਪਾਲ ਸਿੰਘ ਦੀ ਜਿੱਤ ਪੱਕੀ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਖਡੂਰ ਸਾਹਿਬ।